ਕਿ ਪਿੰਡ ਦੇ ਧਨਾਢਾਂ ਨੂੰ ਕੱਲੀ ਸਰਪੰਚੀ ਨਹੀਂ, ਉਹਦਾ ਸੋਸ਼ਲ ਮੀਡੀਆ ਦਾ ਪੱਤਰਕਾਰ ਬਣ ਕੇ ਮਾਈਕ ਫੜ ਕੇ ਤਕੜੇ ਲੋਕਾਂ ਨੂੰ ਸਵਾਲ ਕਰਨਾ ਵੀ ਰੜਕਦਾ ਸੀ, ਉਹਨਾਂ ਦੀ ਛਾਤੀ ਤੇ ਰੜਕਦਾ ਸੀ। ਉਹ ਸਾਡੇ ਸਮਾਜ ਦੀ ਸਰਪੰਚ ਦਾ ਤੁਸੀਂ ਅਪਮਾਨ ਕਰੋਗੇ ਤੇ ਸਾਡੇ ਨੌਜਵਾਨ ਤੁਹਾਡੇ ਉੱਤੇ ਫੁੱਲ ਸਿੱਟਣਗੇ, ਇਹ ਕਦੇ ਵੀ ਨਹੀਂ ਹੋਊਗਾ। ਚੰਦ ਭਾਨ ਦੇ ਦਲਿਤਾਂ ਤੇ ਹੋਏ ਜ਼ਬਰ ਦੇ ਖਿਲਾਫ ਅੱਜ ਦੇ ਇਸ ਇਕੱਠ ਦੇ ਵਿੱਚ ਸ਼ਾਮਲ ਮਜ਼ਦੂਰ ਕਿਸਾਨ ਵੀਰੋ, ਸਾਡੀਆਂ ਮਾਵਾਂ ਭੈਣਾਂ, ਸਭ ਤੋਂ ਪਹਿਲਾਂ ਅਸੀਂ ਫਤਿਹ ਸਾਂਝੀ ਕਰੀਏ ਉਸ ਰਹਿਬਰ ਦੀ, ਜਿਹੜੇ ਰਹਿਬਰ ਦੀ ਬਦੌਲਤ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਬਦੌਲਤ ਅਸੀਂ ਲੋਕ ਕੁੱਤੇ ਬਿੱਲੇ ਦੀ ਜੂਨ ਚੋਂ ਨਿਕਲ ਕੇ ਮਨੁੱਖ ਦੀ ਜੂਨ ਚ ਆਏ। ਜੈ ਭੀਮ, ਜੈ ਭਾਰਤ। ਉਹ ਮਜ਼ਦੂਰੋ ਬੀਬੀਓ, ਆਦਤ ਪਾ ਲਓ, ਆਉਣ ਵਾਲੇ ਸਮੇਂ 'ਚ ਇਸ ਸ਼ਬਦ ਨੂੰ ਵੀ ਦਿਮਾਗ 'ਚ ਬਹਾ ਲਓ। ਜਦੋਂ ਜੈ ਭੀਮ ਕਹਿੰਦੇ ਆ, ਇੱਥੇ ਮਾਈਕ ਫੜ ਕੇ ਜੇ ਅਸੀਂ ਆਗੂ ਜਿਹੜੇ ਦਲਿਤ ਪਰਿਵਾਰਾਂ 'ਚ ਪੈਦਾ ਹੋਏ, ਜੇ ਅਸੀਂ ਮਾਈਕ ਫੜ ਕੇ ਸਰਕਾਰਾਂ ਦੇ ਖਿਲਾਫ, ਅਫਸਰਸ਼ਾਹੀ ਦੇ ਖਿਲਾਫ, ਪੇਂਡੂ ਧਨਾਢਾਂ ਦੇ ਖਿਲਾਫ ਬੋਲ ਰਹੇ ਹਾਂ, ਇਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਬਦੌਲਤ ਹੈ, ਜਿਹਨੇ ਸੰਵਿਧਾਨ ਦੇ ਵਿੱਚ ਸਾਨੂੰ ਲੜਨ, ਬੋਲਣ ਤੇ ਖੜਨ ਦਾ ਹੱਕ ਦਿੱਤਾ। ਇਸ ਲਈ ਚੰਦ ਭਾਨ ਦੀ ਘਟਨਾ ਮਹਿਜ ਦੋ ਬੰਦੇ ਜਾਂ ਮਹਿਜ ਇੱਕ ਗੰਦੇ ਨਾਲੀ ਦਾ ਮਾਮਲਾ ਨਹੀਂ, ਕਿਉਂਕਿ ਚੰਦ ਭਾਨ ਦੀ ਘਟਨਾ ਦੇ ਪਿੱਛੇ ਉਹ ਜਾਤੀ ਮਾਨਸਿਕਤਾ, ਜਿਹੜੀ ਜਾਤੀ ਮਾਨਸਿਕਤਾ ਸਦੀਆਂ ਤੋਂ ਸਾਨੂੰ ਸਾਧਨਹੀਨ ਬਣਾ ਕੇ ਰੱਖੀ ਹੈ, ਸਦੀਆਂ ਤੋਂ ਸਾਨੂੰ ਪੈਰ ਦੀ ਜੁੱਤੀ ਸਮਝਦੀ ਆ ਰਹੀ ਹੈ। ਕੁਲਦੀਪ ਸਿੰਘ ਜੀ ਦੀ ਪਤਨੀ ਸਰਪੰਚ ਬਣੀ ਹੈ, ਉਹ ਮਜ਼ਹਬੀ ਸਿੱਖ ਐਸੀ ਪਰਿਵਾਰ ਚੋਂ ਉੱਠਿਆ, ਮਿਹਨਤ ਕਰਨ ਵਾਲੇ ਪਰਿਵਾਰ ਦੇ ਵਿੱਚੋਂ, ਤੇ ਪਿੰਡ ਦੇ ਧਨਾਢਾਂ ਨੂੰ ਕੱਲੀ ਸਰਪੰਚੀ ਨਹੀਂ, ਉਹਦਾ ਸੋਸ਼ਲ ਮੀਡੀਆ ਦਾ ਪੱਤਰਕਾਰ ਬਣ ਕੇ ਮਾਈਕ ਫੜ ਕੇ ਤਕੜੇ ਲੋਕਾਂ ਨੂੰ ਸਵਾਲ ਕਰਨਾ ਵੀ ਰੜਕਦਾ ਸੀ, ਉਹਨਾਂ ਦੀ ਛਾਤੀ ਤੇ ਰੜਕਦਾ ਸੀ। ਕਿਉਂਕਿ ਇਸ ਘਟਨਾ ਤੋਂ ਪਹਿਲਾਂ ਮੈਂ ਜਿੰਨਾ ਕੁ ਜਾਣਦਾ, ਕੁਲਦੀਪ ਸਿੰਘ ਦੇ ਉੱਤੇ ਇਹਨਾਂ ਧਨਾਢਾਂ ਨੇ ਪਹਿਲਾਂ ਵੀ ਹਮਲੇ ਕੀਤੇ ਨੇ ਔਰ ਸਰਪੰਚ ਬਣ ਗਏ ਉੱਪਰੋਂ। ਉਹ ਵੀ ਸਰਪੰਚ ਉਸ ਸਮੇਂ ਬਣੇ ਜਦੋਂ ਪਿੰਡ ਦੇ ਧਨਾਢਾਂ ਨੇ ਕੁਲਦੀਪ ਸਿੰਘ ਦੀ ਪਤਨੀ ਦੇ ਬਰਾਬਰ ਪੰਜ ਆਪਦੇ ਉਮੀਦਵਾਰ ਖੜੇ ਕੀਤੇ, ਘੁੱਗੂ ਜਿਹਨੂੰ ਕਹਿੰਦੇ ਨੇ ਵੀ ਧਨਾਢ ਖੜੇ ਕਰਦੇ ਨੇ। ਤੇ ਪਿੰਡ ਦੇ ਐਸੀ ਸਮਾਜ ਨੇ, ਮੈਂ ਵਧਾਈ ਦੇਣਾ ਚਾਹੁੰਦਾ ਚੰਦ ਭਾਨ ਦੇ ਐਸੀ ਸਮਾਜ ਨੂੰ, ਜਿਨ੍ਹਾਂ ਨੇ ਪੇਂਡੂ ਧਨਾਢਾਂ ਦੇ ਪੰਜ ਉਮੀਦਵਾਰ ਹਰਾ ਕੇ ਆਪਦੇ ਸਮਾਜ ਦਾ ਉਮੀਦਵਾਰ ਜਿਤਾਇਆ, ਉਹ ਪਰਿਵਾਰ ਦਾ ਉਮੀਦਵਾਰ ਜਿਤਾਇਆ ਜਿਹੜਾ ਸਮਾਜ ਨੂੰ ਸੇਧ ਦਿੰਦਾ ਸੀ। ਇਸ ਲਈ ਇਹ ਤਾਂ ਬਹਾਨਾ। ਉਹ ਜਿੰਨੇ ਭਰਾਵੋ ਤੁਸੀਂ ਬੈਠੇ ਹੋ, ਤੁਸੀਂ ਕਦੇ ਘਟਨਾ ਸੁਣੀ ਹੈ ਪੰਜਾਬ 'ਚ ਕਿ ਸਰਪੰਚ ਹੋਵੇ ਜਨਰਲ, ਉਹਨੂੰ ਵਿਹੜੇ ਦੇ ਵਿੱਚ ਬੇਇੱਜ਼ਤ ਕੀਤਾ ਹੋਵੇ? ਕਦੇ ਹੋਈ ਹੈ ਘਟਨਾ ਪੰਜਾਬ ਦੇ ਲੋਕੋ? ਚੰਦ ਭਾਨ ਦੇ ਧਨਾਢਾਂ ਨੇ ਨਾਲੀ ਦੇ ਮਸਲੇ ਦੇ ਉੱਤੇ ਸਾਡੇ ਸਮਾਜ ਦੀ ਔਰਤ ਨੂੰ, ਸਰਪੰਚ ਨੂੰ ਅਪਮਾਨਿਤ ਕੀਤਾ। ਮੈਂ ਕਹਿਣਾ ਚਾਹੁੰਦਾ, ਚੰਦ ਭਾਨ ਦੇ ਧਨਾਢਾਂ ਨੇ ਸਾਡੇ ਦਲਿਤ ਸਮਾਜ ਦੀ ਸਰਪੰਚ ਦਾ ਅਪਮਾਨ ਨਹੀਂ ਕੀਤਾ, ਉਹਨਾਂ ਨੇ ਭਾਰਤ ਦੇ ਸੰਵਿਧਾਨ ਦਾ ਅਪਮਾਨ ਕੀਤਾ, ਕਿਉਂਕਿ ਉਹ ਸੰਵਿਧਾਨ ਦੇ ਮੁਤਾਬਕ ਸਾਡੇ ਸਮਾਜ ਦੀ ਸਰਪੰਚ ਬਣੀ ਸੀ। ਇਸ ਲਈ ਕਹਿੰਦੇ ਗੁੱਸਾ ਆ ਗਿਆ, ਰੋੜੇ ਚਲਾਤੇ। ਕਈ ਪੱਤਰਕਾਰ ਵੀਰਾਂ ਨੇ ਇੱਕ ਪਾਸੇ ਦੀ ਫੋਟੋ ਦਿਖਾਈ, ਧਨਾਢਾਂ ਦੀਆਂ ਕੋਠੀਆਂ ਭੰਨੀਆਂ ਦਿਖਾਈਆਂ, ਕਾਰਾਂ ਭੰਨੀਆਂ ਦਿਖਾਈਆਂ, ਪਰ ਜਦੋਂ ਅਸੀਂ ਗਏ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਵੱਲੋਂ, ਅਸੀਂ ਸਰਪੰਚ ਦਾ ਬਾਰ ਖੁਲਾ ਕੇ ਦੇਖਿਆ, ਤਸਵੀਰ ਹੋਰ ਨਿਕਲੀ। ਚਕਨਾ ਚੂਰ ਪਿੰਡ ਦੇ ਸਰਪੰਚ ਦਾ ਘਰ, ਇਹ ਤਸਵੀਰ ਸਾਹਮਣੇ ਨਹੀਂ ਆਈ ਸੀ, ਨਹੀਂ ਤਾਂ ਪ੍ਰਚਾਰਦੇ ਸੀ ਕਿ ਦਲਿਤਾਂ ਦੇ ਨੌਜਵਾਨਾਂ ਨੇ ਇੱਟਾਂ ਮਾਰੀਆਂ। ਉਹ ਸਾਡੇ ਸਮਾਜ ਦੀ ਸਰਪੰਚ ਦਾ ਤੁਸੀਂ ਅਪਮਾਨ ਕਰੋਗੇ,ਤੇ ਸਾਡੇ ਨੌਜਵਾਨ ਤੁਹਾਡੇ ਉੱਤੇ ਫੁੱਲ ਸਿੱਟਣਗੇ, ਇਹ ਕਦੇ ਵੀ ਨਹੀਂ ਹੋਊਗਾ। ਸਾਡੀ ਧੀ ਭੈਣ ਦਾ ਅਪਮਾਨ ਕਰੂ, ਜਿਹੜੀ ਅੱਖ ਸਾਡੇ ਵੱਲ ਮੈਲੀ ਦੇਖੂ, ਅੱਖ ਕੱਢ ਕੇ ਰੱਖ ਦਿਆਂਗੇ। ਜਿਹੜਾ ਹੱਥ ਸਾਡੇ ਵੱਲ ਉੱਠੂਗਾ, ਹੱਥ ਤੋੜ ਕੇ ਰੱਖ ਦਿਆਂਗੇ। ਇਹ ਤਾਕਤ ਸਾਡੇ ਸਮਾਜ ਨੂੰ ਸੰਵਿਧਾਨ ਦੇ ਵਿੱਚੋਂ ਮਿਲੀ ਹੈ। ਇਹ ਤਾਕਤ ਸਾਡੇ ਸੰਵਿਧਾਨ ਨੇ ਸਾਨੂੰ ਦਿੱਤੀ ਹੈ। ਇਸ ਲਈ ਅਸੀਂ ਕਹਿਣਾ ਚਾਹੁੰਦੇ ਹਾਂ ਇੱਥੋਂ ਦੀ ਸਰਕਾਰ ਨੂੰ, ਇੱਥੋਂ ਦੇ ਪ੍ਰਸ਼ਾਸਨ ਨੂੰ ਪ੍ਰਤੀ ਵੀ, ਔਰ ਆਉਣ ਵਾਲੇ ਦਿਨਾਂ ਦੇ ਅੰਦਰ ਬੜੀ ਤੇਜ਼ੀ ਨਾਲ ਪੰਜਾਬ ਦੇ ਅੰਦਰ ਜ਼ਮੀਨ ਚੋਂ ਜ਼ਮੀਨ ਦਾ ਹੱਕ ਲੈਣ ਵਾਸਤੇ ਵੀ ਉੱਠੂਗਾ। ਤੁਸੀਂ ਤਾਂ ਅਜੇ ਸਰਪੰਚ ਬਣਨ ਤੇ ਤੜਫਦੇ ਹੋ, ਦਾ ਹੱਕ ਲੈ ਲਿਆ। ਦੇ ਲੋਕੋ, ਮੈਂ ਪਿੰਡ ਦੇ ਵਿੱਚ ਵੀ ਕਿਹਾ ਸੀ, ਘਬਰਾਇਓ ਨਾ, ਸਾਰਾ ਪੰਜਾਬ ਤੁਹਾਡੇ ਹੱਕ 'ਚ ਖੜੂਗਾ। ਅੱਜ ਵੀ ਆ ਮਜ਼ਦੂਰ ਜਥੇਬੰਦੀਆਂ ਦੇ ਨਾਲ ਨਾਲ ਐਸਸੀ ਸਮਾਜ ਦੀਆਂ ਜਥੇਬੰਦੀਆਂ ਵੀ ਇਸ ਇਕੱਠ ਦੇ ਵਿੱਚ ਆਗੂ ਸਮੇਤ ਪਹੁੰਚੇ ਹੋਏ ਨੇ। ਤੇ ਮੈਂ ਇਸ ਇਕੱਠ ਦੇ ਵਿੱਚ, ਜਿੱਥੇ ਅਸੀਂ ਇਸ ਐਕਸ਼ਨ ਕਮੇਟੀ ਦੇ ਅੰਗ ਹੈ, ਹਿੱਸਾ, ਅੱਜ ਐਸਸੀ ਸਮਾਜ ਦੀਆਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀਆਂ ਧਿਰਾਂ ਨੂੰ ਮੰਨਣ ਵਾਲੀਆਂ ਧਿਰਾਂ ਨੂੰ ਅਪੀਲ ਕਰਦਾ, ਸੱਦਾ ਦਿੰਦਾ ਕਿ ਪੰਦਰਾਂ ਤਰੀਕ ਨੂੰ ਪੰਜਾਬ ਦੇ ਅੰਦਰ ਦਲਿਤਾਂ ਤੇ ਜ਼ਬਰ ਦੇ ਖਿਲਾਫ, ਸਰਕਾਰ ਵੱਲੋਂ ਜਿਹੜੇ ਦਲਿਤਾਂ ਤੋਂ ਹੱਕ ਖੋਏ ਜਾ ਰਹੇ ਨੇ ਉਹਦੇ ਖਿਲਾਫ, ਦਲਿਤ ਜਥੇਬੰਦੀਆਂ ਦੀਆਂ, ਅੰਬੇਦਕਰਵਾਦੀ ਜਥੇਬੰਦੀਆਂ ਦੀਆਂ ਪੰਦਰਾਂ ਫਰਵਰੀ ਨੂੰ ਤਰਕਸ਼ੀਲ ਭਵਨ ਦੇ ਵਿੱਚ ਮੀਟਿੰਗ ਹੋ ਰਹੀ ਹੈ ਬਰਨਾਲੇ ਦੇ ਵਿੱਚ। ਉੱਥੇ ਵੀ ਵੱਡਾ ਅੰਦੋਲਨ ਦੀ ਰੂਪਰੇਖਾ ਲਿਖੀ ਜਾਊਗੀ। ਮੈਂ ਆਪਣੀਆਂ ਇੰਨੀਆਂ ਗੱਲਾਂ ਦੇ ਨਾਲ ਜੇ ਇੱਕ ਅੱਧਾ ਮਿੰਟ ਵੱਧ ਲੈ ਚੁੱਕਿਆ, ਸੈਕਟਰੀ ਸਾਹਿਬ ਤੋਂ ਮਾਫੀ ਚਾਹੁੰਦਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਦੁਬਾਰੇ ਫੇਰ ਜੈ ਭੀਮ, ਜੈ ਭਾਰਤ।
ਲੋਕ ਏਕਤਾ ਜਿੰਦਾਬਾਦ। ਇਹ ਸਰਕਾਰਾਂ ਮੁਰਦਾਬਾਦ।